Sir, can I help you? ਕੋਈ ਮਦਦ ਕਰ ਸਕਦਾ ਸਰ?
ਹਾਂ, ਮੇਰਾ ਤਸਮਾ ਬਹੁਤ ਦੇਰ ਤੋਂ ਖੁੱਲਾ ਸੀ, ਪਲੀਜ਼ ਜ਼ਰਾ ਬੰਨ ਦਿਓ ਅਗਰ ਤੇ।
ਇਹ ਬੂਟਾਂ ਦੀ ਦੁਕਾਨ ਨਹੀਂ ਸਰ, ਇਹ ਤਾਂ ਕਿਤਾਬਾਂ ਦੀ ਦੁਕਾਨ ਆ, ਔਰ ਵੈਸੇ ਵੀ ਮੈਂ ਤਾਂ ਓਨਰ ਹਾਂ।
ਆਓ, ਅੱਛਾ, ਫਿਰ ਤੁਸੀਂ ਮੈਨੂੰ ਕੋਈ ਲੇਟੈਸਟ ਫੈਸ਼ਨ ਦੀ ਕੋਈ ਕਿਤਾਬ ਦਿਖਾਓ। ਮੈਂ
ਇਹ ਸਰ ਫੈਸ਼ਨ ਦੀ ਹੈ ਸਰ, ਇਟਲੀ ਦੀ ਬੁੱਕ ਹੈ ਜੀ, ਲੇਟੈਸਟ।
ਮੈਂ ਦੇਖ ਲਈ ਹੈ, ਜੇਬਾਂ ਦੇਖੋ ਪੁਰਾਣੇ ਸਟਾਈਲ ਦੀਆਂ ਲੱਗੀਆਂ। This is not latest.
ਇਹ ਸਰ, ਇਹ ਦੇਖੀ ਤੁਸੀਂ ਸਰ, French book ਹੈ ਜੀ ਇਹ, ਬਿਲਕੁਲ।
ਅੱਛਾ ਅੱਛਾ ਅੱਛਾ, ਹਾਂ, that's better.
ਇਹ ਦੇਖੋ।
ਇਹਦੇ ਇਹਦੇ ਅੰਦਰ ਵੀ ਜੇਬ ਹੁੰਦੀ ਹੈ?
ਜੇਬ ਦੇ ਅੰਦਰ ਮੈਨੂੰ ਫ੍ਰੈਂਚ ਨਹੀਂ ਆਉਂਦੀ ਵੈਸੇ, ਸਾਰੀ ਡਿਟੇਲ ਲਿਖੀ ਹੈ, ਦੇਖੋ।
ਉਹ don't worry, ਮੈਂ ਦੇਖ ਲਾਂਗਾ, ਮੈਂ ਆਪੇ ਦੇਖ ਲਾਂਗਾ, ਕੰਮ ਹੀ ਇਹ ਹੈ।
ਮੇਰੇ ਖਿਆਲ ਤੁਸੀਂ ਟੇਲਰ ਹੋ, ਹੈ ਨਾ ਜੀ?
ਰਬਿਸ਼।
ਬਹੁਤ ਵੱਡੇ ਫੈਸ਼ਨ ਡਿਜ਼ਾਈਨਰ ਹੈ।
ਨਹੀਂ ਨਹੀਂ, ਫੈਸ਼ਨ ਡਿਜ਼ਾਈਨਰ।
ਇਹ ਵੀ ਛੋਟਾ ਕੰਮ ਹੈ।
ਹਾਂ,
ਮਿਲ ਹੈ ਤੁਹਾਡੀ, ਮੈਂ ਰੈਡੀਮੇਡ ਗਾਰਮੈਂਟਸ।
ਨਹੀਂ ਬਈ ਨਹੀਂ, ਮਿਲ ਹੈ।
ਵੈਸੇ ਅਮੀਰ ਆਦਮੀ ਹੋ, ਸ਼ੌਕ ਹੈ ਤੁਹਾਡਾ ਕੱਪੜਿਆਂ ਦਾ, ਤਾਂ ਹੀ ਦੇਖ ਰਹੇ ਹੋ।
ਉਹ ਬਈ ਮੇਰਾ ਆਪਣਾ ਨਾਮ ਵਿਵੇਕ ਸ਼ੌਕ ਹੈ, ਮੈਨੂੰ ਕਾਹਦਾ ਸ਼ੌਕ ਹੋਏਗਾ?
ਤੇ ਫਿਰ ਤੁਸੀਂ ਇੰਨੀਆਂ ਕਿਤਾਬਾਂ ਰੋਜ਼ ਦੇਖਦੇ ਹੋ, ਲਿਜਾਂਦੇ ਹੋ, ਕੀ ਬਿਜ਼ਨਸ ਕੀ ਹੈ ਆਪਣਾ?
ਮੈਂ ਐਕਚੁਅਲੀ ਜੇਬ ਕਤਰਾ ਹੈਗਾ, ਮੈਂ ਦੇਖਦਾ ਰਹਿੰਦਾ ਲੇਟੈਸਟ ਜੇਬਾਂ ਕਿੱਥੇ ਲੱਗੀਆਂ।
ਮੇਰੀ ਜੇਬ, ਪਰਸ।
ਓਮ ਨਮੋ ਜਹਾਜ਼, ਜੈ ਕੈਨੇਡਾ, ਜੈ ਅਮਰੀਕਾ, ਜੈ ਇੰਗਲੈਂਡ, ਜੈ ਅੰਬੈਸੀ। ਓਮ ਨਮੋ ਜਹਾਜ਼, ਓਮ ਨਮੋ ਜਹਾਜ਼, ਓਮ ਨਮੋ ਜਹਾਜ਼, ਓਮ ਨਮੋ ਜਹਾਜ਼।
ਆ ਕੀ ਜਹਾਜ਼ ਤੇ ਜਲੇਬੀਆਂ ਕੱਢੀ ਜਾਂਦੀ ਹੋ? ਫਲਾਈਟ ਦਾ ਟਾਈਮ ਹੋ ਗਿਆ।
ਜੇ ਰੱਬ ਨੇ ਦਿਮਾਗ ਨਾਲ ਦੀ ਚੀਜ਼ ਨਹੀਂ ਨਾ ਦਿੱਤੀ ਤੇ ਚੁੱਪ ਕਰਕੇ ਵੇਖੀ ਜਾਇਆ ਕਰ। ਦੀਦਾ ਨਹੀਂ ਜਹਾਜ਼ ਦੀ ਪੂਜਾ ਕਰਨ ਦੇ? ਅੱਜ ਕੱਲ ਜਹਾਜ਼ ਦਾ ਸਫ਼ਰ ਕਿੰਨਾ ਰਿਸਕੀ ਆ।
ਅੱਛਾ ਅੱਛਾ, ਮੈਨੂੰ ਜਹਾਜ਼ ਬਾਰੇ ਦੱਸ ਰਿਹਾ ਹੈ?
ਨਾ ਤੂੰ ਤਾਂ ਜੰਮੀ ਜਹਾਜ਼ ਵਿੱਚ ਐ, ਪਿਓ ਨੇ ਕਦੀ ਗੱਡੇ ਚੜ੍ਹ ਕੇ ਨਹੀਂ ਵੇਖਿਆ ਤੇ ਜਹਾਜ਼ ਦੀਆਂ ਗੱਲਾਂ ਕਰਦੀ ਐ।
ਖਬਰਦਾਰ ਜੇ ਮੇਰੇ ਪਿਓ ਤੇ ਗਿਆ।
ਨਾ ਪਿਓ ਤੇਰਾ ਵੀਜ਼ਾ ਹੋ ਗਿਆ ਜਿਹਤੇ ਚੜ੍ਹ ਕੇ ਜਾਣਾ ਹੈ।
ਵੀਜ਼ੇ ਤੋਂ ਘੱਟ ਵੀ ਨਹੀਂ, ਉਹਨਾਂ ਦੇ ਸਹਾਰੇ ਹੀ ਹੈ ਜਿਹੜਾ ਬਾਹਰ ਚੱਲਿਆ। ਤੇਰੇ ਖਾਨਦਾਨ ਚੋਂ ਤਾਂ ਕੋਈ ਦਿੱਲੀ ਨਹੀਂ ਸੀ ਟੱਪਿਆ। ਸ਼ੁਕਰ ਕਰ ਮੇਰੇ ਮਾਪਿਓ ਜੇ ਤੈਨੂੰ ਬਾਹਰ ਬੁਲਾ ਰਹੇ ਨੇ।
ਬਾਹਰ ਬੁਲਾ ਰਹੇ, ਮੁਫਤ ਨਹੀਂ ਬੁਲਾ ਰਹੇ, ਗੱਡਾ ਰੁਪਈਆ ਦਿੱਤਾ, ਗੱਡਾ ਪੂਰਾ ਪੂਰਾ ਕੁੱਲਾ ਵੇਚਿਆ। ਸਾਲਿਆਂ ਨੇ ਭੈਣ ਦੇ ਪੈਸੇ ਵੀ ਲੈ ਲਏ ਆ। ਅਸੀਂ ਏਜੰਟ ਹੁੰਨੇ ਆ, ਅੱਧਾ ਪੰਜਾਬ ਖਾ ਗਿਆ ਸਾਲਿਆ, ਜੀਜੇ ਨੂੰ ਨਹੀਂ ਬਖਸ਼ਿਆ।
ਆਹ ਜੀਜੇ ਦੀ ਸ਼ਕਲ ਤਾਂ ਦੇਖੋ। ਸ਼ੁਕਰ ਕਰ ਮੇਰੇ ਭਰਾਵਾਂ ਨੇ ਜੋ ਤੈਨੂੰ ਮੇਰੇ ਵਰਗੀ ਕੁੜੀ ਜੋ ਦਿੱਤੀ।
ਵੇਖ ਕੁੜੀ ਸੱਠਾਂ ਨੂੰ ਟੱਪ ਗਈ, ਹਾਲੀ ਕੁੜੀ ਆ, ਦਿਖਾਈ ਹੋਰ ਤੇ ਵਿਆਹੀ ਹੋਰ।
ਤੇ ਤੇਰੇ ਲੱਗਦਿਆਂ ਨੇ ਕਿਹੜੀ ਚੰਗੀ ਕੀਤੀ ਹੈ? ਕਹਿੰਦੇ ਨੇ ਮੁੰਡੇ ਦਾ ਕਲੀਨਿਕ ਹੈ, ਡੈਂਟਿਸਟ ਹੈ, ਅੱਧੀ ਜੰਜ ਬੋੜੀ ਆਈ ਸੀ।
ਤੇ ਜੰਜ ਬੋੜੀ ਤੁਹਾਂ ਕਿਹੜੇ ਕੁੱਕੜ ਪਾਤੇ ਅੱਗੋਂ ਆਲੂ ਪਾਏ ਤਰੀ ਵਾਲੇ? ਅਖੇ ਜੰਜ ਬਾਤ ਦਾ ਜ਼ਿਆਦਾ ਆ, ਇੱਕੇ ਥਾਲੀ 'ਚ ਪੰਜ ਪੰਜ ਹੋ ਜੋ। ਆਲੀ ਪਹਿਲੀ ਬੁਰਕੀ ਭੰਨੀ, ਪੁਲਿਸ ਪੈ ਗਈ। ਓਏ ਸਾਲਿਓ, ਰੋਟੀ ਖਾਣ ਦੇ ਜੂਆ ਖੇਡਣ ਡਏ ਹੋ?
ਪੁਲਿਸ ਫੜ ਕੇ ਲੈ ਗਈ ਤੇਰੀ ਔਕਾਤ ਨੂੰ। ਕਹਿੰਦੇ ਨੇ ਕਾਕਾ ਜੀ ਨੂੰ ਫਰਿੱਜ ਚਾਹੀਦਾ ਹੈ, ਕਾਰ ਚਾਹੀਦੀ ਹੈ, ਰੰਗ ਦਾ ਟੀਵੀ ਚਾਹੀਦਾ। ਆਪਣੇ ਘਰ ਭਾਵੇਂ ਭੰਗ ਭੁੱਜਦੀ ਹੋਵੇ।
ਸਾਡੇ ਭੰਗ ਤੁਹਾਡੇ ਭੰਗ ਵੀ ਨਹੀਂ ਗਈ, ਬੂਹੇ ਬੋਰੀਆਂ ਦੇ ਚਿਟਕੜੀਆਂ ਲੀਰਾਂ ਦੇ ਲਾ ਕੇ ਬੈਠੇ ਆ, ਵੱਡੇ ਆਏ ਸ਼ਿਕਲੀ ਗਾਲ।
ਜੇ ਇੰਨਾ ਦੁਖੀ ਹੈ ਤਾਂ ਫਿਰ ਦੇ ਦੇ ਮੈਨੂੰ ਤਲਾਕ।
ਅੱਛਾ, ਤੂੰ ਤੇ ਚਾਹੁੰਦੀ ਆ ਕਿ ਮੈਂ ਕਿੱਲਾ ਵੇਖ ਕੇ ਤੈਨੂੰ ਤਲਾਕ ਦੇ ਦੇਵਾਂ ਤੇ ਤੂੰ ਕਿਸੇ ਹੋਰ ਕੋਲ ਲੱਖ ਲੈ ਕੇ ਮੇਰੀ ਟਿਕਟ ਉਹਨੂੰ ਬਾਹਰ ਭੇਜ ਦੇ। ਆ ਗਈ ਨਾ ਔਕਾਤ ਆਪਣੀ ਦੇ।
ਤੇ ਮੈਂ ਵੀ ਤੇਰੀ ਔਕਾਤ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ।
ਕੀ ਜਾਣਦੀ ਤੂੰ?
ਵੱਡਾ ਆ ਮਹਾਰਾਜਾ ਪਟਿਆਲੇ ਦਾ, ਮੇਰਾ ਮੂੰਹ ਨਾ ਖੁਲਵਾਈ।
ਮੈਂ ਉਹ ਕਹਿੰਦਾ ਚਪੇੜ ਲਈ ਤੇਰੇ ਮੂੰਹ ਤੇ।
ਓਏ ਕਿਹੜਾ ਹੈ? ਸਾਲਾ ਖੁੱਲ ਕੇ ਲੰਡ ਵੀ ਨਹੀਂ ਦਿੱਤਾ।
Roll V T R, roll audio, action. ਸਾਡੇ ਤੇ ਹੈਰਾਨ ਆ ਭਾਈਆ, ਮਿੱਟੀ ਚੱਕੀ ਨਹੀਂ ਜਾਂਦੀ, ਐਕਟਰ ਬਣਨ ਨੂੰ ਫਿਰਦੇ ਆ। ਜੇ ਆਏ ਤੁਸੀਂ ਬਾਰ-ਬਾਰ ਕੱਟ ਕਰਾਈ ਗਏ ਨਾ, ਫਿਰ ਹੋ ਗਿਆ ਗੀਤ ਪੂਰਾ। ਹਾਂ ਬਾਈ, ਵੀਟੀਆਰ ਰੈਡੀ, ਆਡੀਓ ਰੈਡੀ? ਹਾਂਜੀ।
ਭਾਈ ਸਾਹਿਬ, ਇੱਕ ਮਿੰਟ ਜਰਾ ਗੱਲ ਕਰਨੀ ਬੜੀ ਜ਼ਰੂਰੀ।
ਯਾਰ ਤੁਸੀਂ ਬਾਹਰ ਚਲੋ, ਮੈਂ ਕਰਦਾ ਤੁਹਾਡੇ ਨਾਲ।
ਆ ਜਾਓ, ਆ ਜਾਓ।
ਹਾਂਜੀ, ਪੀਸ ਨਾਲ ਲੈ ਲਓ। ਰੈਡੀ? ਇੱਧਰ ਕਰ ਲਓ ਕਾਂ, ਜਿਹੜੀ ਗੱਲ ਕਰਨੀ ਆ। ਉਧਰ ਕੰਮ ਹੋ ਰਿਹਾ ਸੀਗਾ। ਹਾਂ,
ਭਾਈ ਸਾਹਿਬ, ਮਾਫ ਕਰਨਾ,
ਠੀਕ ਹੈ, ਠੀਕ ਹੈ, ਕਰਤਾ।
ਮੈਂ ਤਾਂ ਸਿਰਫ ਇੰਨੀ ਗੱਲ ਪੁੱਛਣੀ ਸੀ ਵੀ ਇਹ ਕੋਈ ਸ਼ੂਟਿੰਗ ਚੱਲ ਰਹੀ ਹੈ?
ਆਹੋ,
ਕਿਹੜੀ ਫਿਲਮ ਦੀ?
ਤੁਸੀਂ ਕੀ ਲੈਣਾ?
ਕੀ ਮਤਲਬ?
ਫਿਲਮ ਦਾ ਨਾਮ?
ਅੱਛਾ ਅੱਛਾ, ਤੁਸੀਂ ਕੀ ਲੈਣਾ ਫਿਲਮ ਦਾ ਨਾਮ ਆ। ਵੈਸੇ ਭਾਈ ਸਾਹਿਬ, ਮੈਂ ਦੋ ਮਹੀਨੇ ਤੋਂ ਉੱਥੇ ਲੰਘਦਾ ਤੇ ਮੈਂ ਰੋਜ਼ ਸ਼ੂਟਿੰਗ ਵੇਖਦਾ, ਤੇ ਮੈਨੂੰ ਪਤਾ ਕਿ ਬੰਬਈ ਜਿਹੜੀ ਫਿਲਮਾਂ ਬਣਦੀਆਂ, ਬੜੇ ਹਿੱਟ ਪ੍ਰੋਡਿਊਸਰ ਡਾਇਰੈਕਟਰ ਬੈਠੇ ਆ, ਉਹ ਇੱਕ ਫਿਲਮ ਦੇ ਗੀਤ ਨੂੰ ਨਾ ਵੱਧ ਤੋਂ ਅੱਠ ਦਸ ਦਿਨ ਲਾਉਂਦੇ ਆ, ਤੇ ਤੁਸੀਂ ਦੋ ਮਹੀਨੇ ਇੱਕੋ ਗੀਤ ਨੂੰ ਸ਼ੂਟਿੰਗ ਕਰੀ ਜਾ ਰਹੇ ਹੋ, ਇਹ ਕਿਉਂ?
ਹੂੰ ਹੂੰ ਅਸੀਂ ਦਰਅਸਲ ਹਾਈ ਕੁਆਲਿਟੀ ਬਣਾ ਰਹੇ ਹਾਂ ਨਾ।
ਹਾਈ ਕੁਆਲਿਟੀ ਕੁਆਲਿਟੀ ਮੈਂ ਤੁਹਾਡੀ ਬਾਹਰ ਖੜਾ ਵੇਖ ਰਿਹਾ ਸੀ।
ਹੂੰ
ਆ ਦੇਖਿਆ ਸੀ ਧਿਆਨ ਨਾਲ, ਤੁਹਾਡੇ ਗੀਤ ਦੇ ਬੋਲ ਕਿੱਧਰੋਂ ਆ ਰਹੇ ਸੀ ਤੇ ਤੁਹਾਡੇ ਕਲਾਕਾਰ ਦੇ ਬੋਲ ਕਿੱਧਰ ਨੂੰ ਹਿੱਲ ਰਹੇ ਸੀ।
ਆਏ ਭਾਈ ਸਾਹਿਬ, ਸਾਡੇ ਕਲਾਕਾਰਾਂ ਦੇ ਤੁਸੀਂ ਬੁੱਲ ਹਿਲਦੇ ਨਾ ਦੇਖੋ।
ਹੂੰ
ਓਏ ਤੁਸੀਂ ਇੱਟਾਂ ਹਿਲਦੀਆਂ ਦੇਖੋ, ਤੁਸੀਂ ਤਗਾਰੀਆਂ ਹਿਲਦੀਆਂ ਦੇਖੋ, ਤੁਸੀਂ ਲੱਕੜਾਂ ਹਿਲਦੀਆਂ ਦੇਖੋ, ਮਤਲਬ ਕਿਸ ਫੁਰਤੀ ਨਾਲ ਸਮਾਨ ਜ਼ਮੀਨ ਤੋਂ ਲੈ ਕੇ ਮਿਸਤਰੀ ਤੱਕ ਜਾ ਰਿਹਾ, ਤੁਸੀਂ ਇਹ ਦੇਖੋ।
ਅੱਛਾ, ਹੂੰ ਅੱਛਾ,
ਬਸ ਇਹੀ ਸਾਡੀ ਫਿਲਮ ਦੀ ਬਿਊਟੀ ਹੈ,
ਕੀ ਮਤਲਬ?
ਮੇਰਾ ਮਤਲਬ ਕੁਆਲਿਟੀ ਹੈ।
Beauty quality.
ਹੈ
ਤੇ ਦੱਸੋ, ਇਹ ਹੋਰ ਕਿੰਨਾ ਟਾਈਮ ਲੱਗੂਗਾ?
ਔਰ ਤਕਰੀਬਨ ਮੇਰੇ ਹਿਸਾਬ ਨਾਲ ਦੋ ਢਾਈ ਮਹੀਨੇ ਲੱਗ ਹੀ ਜਾਣਗੇ।
ਦੋ ਢਾਈ ਮਹੀਨੇ ਹੋਰ।
ਹੂੰ
ਤੇ ਭਾਈ ਸਾਹਿਬ, ਹੁਣ ਜਰਾ ਧਿਆਨ ਨਾਲ ਵੇਖੋ, this is my I card.
I card? ਉਹ ਪੱਤਰਕਾਰ। ਭਾਜੀ, ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਤੁਸੀਂ ਪੱਤਰਕਾਰ ਹੋ?
ਮੈਂ ਇਸ ਵਤਨ ਦੀ ਸਭ ਤੋਂ ਲੀਡਿੰਗ ਅਖਬਾਰ ਦਾ ਪੱਤਰਕਾਰ ਹਾਂ, ਸੱਚਾ ਸੁੱਚਾ, ਤੇ ਮੈਨੂੰ ਭੰਬਲ ਭੂਸੇ 'ਚ ਪਾਉਣ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ।
ਮੈਨੂੰ ਸੱਚ ਪਤਾ ਲੱਗ ਗਿਆ ਨਾ, ਮੈਂ ਆਪਣੇ ਅਖਬਾਰ ਵਿੱਚ ਤੁਹਾਡਾ ਐਸਾ ਨਾਸ ਮਾਰੂੰਗਾ, ਤੁਸੀਂ ਲੋਕ ਯਾਦ ਰੱਖੋਗੇ।
ਭਾਜੀ, ਗੱਲ ਸੁਣੋ, ਹੁਣ ਤੁਸੀਂ ਪੱਤਰਕਾਰ ਹੋ, ਮੈਂ ਕੋਈ ਜੋਸ਼ੀ ਤਾਂ ਹੈ ਨਹੀਂ। ਜਦ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੁਹਾਡੇ ਨਾਲ ਉਸ ਹਿਸਾਬ ਨਾਲ ਮਿਲਦਾ। ਤੁਸੀਂ ਮੈਨੂੰ ਦੱਸਣਾ ਸੀ ਨਾ। ਛੋਟੇ ਸਾਹਿਬ ਲਈ ਤਗਾਰੀ ਚ ਗਾਰਾ ਲਿਆ, ਮੇਰਾ ਮਤਲਬ ਥਾਲੀ 'ਚ ਖਾਣਾ ਲਿਆ।
ਕੀ ਕੀ ਮਤਲਬ?
ਉਹ ਤੁਹਾਡੀ ਸੇਵਾ ਕਰਦੇ ਆ ਜਨਾਬ, ਮੁਰਗਾ ਮੰਗਾਣੇ ਆ, ਬੋਤਲ ਮੰਗਾਣੇ ਆ।
ਤੁਸੀਂ ਫਿਰ ਭੁੱਲਦੇ ਹੋ, ਮੈਂ ਉਹ ਪੱਤਰਕਾਰ ਨਹੀਂ ਜਿਹੜਾ ਦਾਰੂ ਮੁਰਗੇ ਤੇ ਵਿਕ ਜਵੇ। ਮੈਂ ਸੱਚਾਈ ਜਾਣਨ ਆਇਆ ਤੇ ਮੈਨੂੰ ਅਸਲੀਅਤ ਪਤਾ ਲੱਗਣੀ ਚਾਹੀਦੀ ਹੈ, ਹੋ ਕੀ ਰਿਹਾ ਹੈ।
ਭਾਜੀ, ਗੱਲ ਇਹ ਆ, ਹੌਲੀ ਬੋਲੋ, ਇੱਕ ਤਾਂ ਮੇਰੇ ਕਲਾਕਾਰ ਸੁਣ ਲੈਣਗੇ। ਦੂਸਰੀ ਗੱਲ ਇਹ ਹੈ, ਹੁਣ ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲੋਂ ਕਿਹੜੀ ਗੱਲ ਦਾ ਓਹਲਾ।
ਹੂੰ ਹੂੰ
ਗੱਲ ਸਿਰਫ ਇੰਨੀ ਹੈ ਕਿ ਮੇਰਾ ਨਾਮ ਜਸਵਿੰਦਰ ਭੱਲਾ ਹੈ।
ਹੁਣ ਆਇਆ ਅਸਲੀਅਤ ਤੇ।
ਹਾਂ, ਤੇ ਜਿਹੜਾ ਕੈਮਰਾ ਬਾਹਰ ਸ਼ੂਟਿੰਗ ਤੇ ਮੈਂ ਰੱਖਿਆ ਨਾ, ਉਹ ਖਰਾਬ ਆ।
ਹਾਂ, ਕੈਮਰਾ ਖਰਾਬ ਆ।
ਆਪਣੇ ਦੋਸਤ ਤੋਂ ਉਧਾਰਾ ਲਿਆਂਦਾ, ਤੇ ਮੈਂ ਅਖਬਾਰ ਦੇ ਵਿੱਚ ਐਡ ਦਿੱਤੀ ਸੀ ਵੀ ਜਿਹੜੇ ਮੁੰਡੇ ਕੁੜੀਆਂ ਫਿਲਮ 'ਚ ਰੋਲ ਕਰਨਾ ਚਾਹੁੰਦੇ ਆ, ਉਹ ਮੇਰੇ ਨਾਲ ਸੰਪਰਕ ਕਰਨ।
ਅੱਛਾ, ਹਾਂ, ਅੱਛਾ,
ਤੇ ਤੁਹਾਨੂੰ ਪਤਾ ਸਾਡੇ ਕਾਲਜਾਂ ਦੇ ਮੁੰਡੇ ਕੁੜੀਆਂ ਨੂੰ ਕਿੰਨਾ ਭੋਸਾ ਫਿਲਮਾਂ 'ਚ ਕੰਮ ਕਰਨ ਦਾ, ਇਸ ਕਰਕੇ ਕੁੜੀਆਂ ਇਸ ਲਾਲਚ ਨੂੰ ਆ ਗਈਆਂ।
ਬੜੀ ਕਰੇਜ਼ ਆ।
ਤੇ ਮੁੰਡੇ?
ਉਹ ਕੁੜੀਆਂ ਕਰਕੇ ਆ ਗਏ। ਸੋ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਆ ਪੱਤਰਕਾਰ ਸਾਹਿਬ ਵੀ ਜੋ ਇੱਥੇ ਤੁਸੀਂ ਸੋਚ ਰਹੇ ਹੋ ਨਾ ਵੀ ਇਹ ਫਿਲਮ ਬਣ ਰਹੀ ਆ, ਇਹ ਫਿਲਮ ਫਿਲਮ ਨਹੀਂ ਬਣ ਰਹੀ ਜਨਾਬ, ਮੇਰੀ ਬਣ ਰਹੀ ਹੈ ਇੱਥੇ ਕੋਠੀ।
ਅੱਛਾ, ਹੂੰ ਹੂੰ ਕੀ ਬਣ ਰਿਹਾ ਫਿਰ? ਤੁਹਾਡੀ ਕੋਠੀ ਬਣ ਰਹੀ ਆ?
ਤੇ ਮੇਰੀ ਇੰਨੀ ਔਕਾਤ ਤਾਂ ਹੈ ਨਹੀਂ ਮੈਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਐਡੇ ਮਹਿੰਗੇ ਭਾਅ ਦੀ ਲੇਬਰ ਲੈ ਕੇ ਕੋਠੀ ਬਣਾ ਲਵਾਂ।
ਹੂੰ ਹੂੰ
ਸੋ ਮੁੰਡੇ ਕੁੜੀਆਂ ਨੂੰ ਮੈਂ ਸਿਰਫ ਫਿਲਮ ਦਾ ਝਾਂਸਾ ਦੇ ਕੇ ਨਾ ਰੋਲ ਦਿਵਾਉਣ ਦਾ, ਤੇ ਉਹਨਾਂ ਤੋਂ ਮੈਂ ਲੇਬਰ ਦਾ ਕੰਮ ਲੈ ਰਿਹਾ।
ਹੂੰ
ਤੇ ਜਨਾਬ ਇੱਕ ਬੇਨਤੀ ਮੈਂ ਹੋਰ ਕਰਨੀ ਆ ਜਨਾਬ, ਜੋ ਕੁਝ ਤੁਸੀਂ ਨੋਟ ਕਰ ਰਹੇ ਹੋ ਪਲੀਜ਼ ਇਹ ਨੋਟ ਮੈਨੂੰ ਦੇ ਦਿਓ।
ਠੱਗੀ ਮਾਰ ਰਿਹਾ, ਠੱਗੀ ਠੱਗੀ। ਹੂੰ ਹੂੰ ਕੀ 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 ਮਤਲਬ?
ਸੁਣੋ ਤਾਂ ਸਹੀ, ਤੇ ਮੇਰੇ ਵਾਲਾ ਨੋਟ ਤੁਸੀਂ ਲੈ ਲਵੋ ਆਪਣੀ ਜ਼ੁਬਾਨ ਬੰਦ ਰੱਖਣ ਦਾ, ਤੇ ਕਿਸੇ ਕੋਲ ਗੱਲ ਨਹੀਂ ਕਰਨੀ ਹੈਗੀ।
ਹਾਂ,
ਤੇ ਬਸ ਮੈਨੂੰ ਸਿਰਫ ਦੋ ਢਾਈ ਮਹੀਨੇ ਹੋਰ ਲੱਗਣੇ ਆ ਤੇ ਮੇਰਾ ਗੀਤ ਪੂਰਾ ਹੋ ਜਾਣਾ।
ਗੀਤ?
ਮੇਰਾ ਮਤਲਬ ਮੇਰੀ ਕੋਠੀ। Please come on action.
ਉਹ ਮਰ ਗਿਆ।
ਮਹਾਰਾਜ ਭੱਟੀ ਸਾਹਿਬ, ਬਹੁਤ ਬਹੁਤ ਅਫਸੋਸ ਹੋਵੇ ਜੀ, ਬਹੁਤ ਬਹੁਤ ਅਫਸੋਸ ਹੋਵੇ।
ਉਹ ਤੂੰ ਕਰ ਅਫਸੋਸ ਰਿਹਾ ਤੇ ਟਿਊਨ ਤੇਰੀ ਵਧਾਈ ਵਾਲੀ ਆ।
ਉਹ ਦਰਅਸਲ ਗੱਲ ਇਹ ਹੈ ਕਿ ਮੈਂ ਨਾਲ ਦਿਆਂ ਦੇ ਘਰ ਨਾਲ ਜੀ ਵਧਾਈ ਦੇਣੀ ਸੀ ਨਵੇਂ ਸਾਲ ਦੀ, ਤੁਹਾਡੇ ਘਰ ਅਫਸੋਸ ਕਰਨਾ ਸੀ, ਉਹ ਮਿਕਸ ਹੋ ਗਿਆ ਮੇਰਾ ਖਿਆਲ ਹੈ।
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ।
ਅਫਸੋਸ ਸ਼ੁਰੂ ਕਰੀਏ ਜੀ?
Sir, can I help you? ਕੋਈ ਮਦਦ ਕਰ ਸਕਦਾ ਸਰ?
ਹਾਂ, ਮੇਰਾ ਤਸਮਾ ਬਹੁਤ ਦੇਰ ਤੋਂ ਖੁੱਲ੍ਹਾ ਸੀ, ਪਲੀਜ਼ ਜ਼ਰਾ ਬੰਨ ਦਿਓ ਅਗਰ ਤੇ।
ਇਹ ਬੂਟਾਂ ਦੀ ਦੁਕਾਨ ਨਹੀਂ ਸਰ, ਇਹ ਤਾਂ ਕਿਤਾਬਾਂ ਦੀ ਦੁਕਾਨ ਆ, ਔਰ ਵੈਸੇ ਵੀ ਮੈਂ ਤਾਂ ਓਨਰ ਹਾਂ।
ਆਓ, ਅੱਛਾ, ਫਿਰ ਤੁਸੀਂ ਮੈਨੂੰ ਕੋਈ ਲੇਟੈਸਟ ਫੈਸ਼ਨ ਦੀ ਕੋਈ ਕਿਤਾਬ ਦਿਖਾਓ। ਮੈਂ
ਇਹ ਸਰ ਫੈਸ਼ਨ ਦੀ ਹੈ ਸਰ, ਇਟਲੀ ਦੀ ਬੁੱਕ ਹੈ ਜੀ, ਲੇਟੈਸਟ।
ਮੈਂ ਦੇਖ ਲਈ ਹੈ, ਜੇਬਾਂ ਦੇਖੋ ਪੁਰਾਣੇ ਸਟਾਈਲ ਦੀਆਂ ਲੱਗੀਆਂ। This is not latest.
ਇਹ ਸਰ, ਇਹ ਦੇਖੀ ਤੁਸੀਂ ਸਰ, French book ਹੈ ਜੀ ਇਹ, ਬਿਲਕੁਲ।
ਅੱਛਾ ਅੱਛਾ, ਹਾਂ, that's better.
ਇਹ ਦੇਖੋ,
ਇਹਦੇ ਇਹਦੇ ਅੰਦਰ ਵੀ ਜੇਬ ਹੁੰਦੀ ਹੈ?
ਜੇਬ ਦੇ ਅੰਦਰ। ਮੈਨੂੰ ਫ੍ਰੈਂਚ ਨਹੀਂ ਆਉਂਦੀ ਵੈਸੇ, ਸਾਰੀ ਡਿਟੇਲ ਲਿਖੀ ਹੈ ਦੇਖੋ।
ਉਹ don't worry, ਮੈਂ ਦੇਖ ਲਾਂਗਾ, ਮੈਂ ਆਪੇ ਦੇਖ ਲਾਂਗਾ, ਕੰਮ ਹੀ ਹੈ।
ਮੇਰੇ ਖਿਆਲ ਤੁਸੀਂ ਟੇਲਰ ਹੋ, ਹੈ ਨਾ ਜੀ?
ਰਬਿਸ਼।
ਬਹੁਤ ਵੱਡੇ ਫੈਸ਼ਨ ਡਿਜ਼ਾਈਨਰ ਹੈ।
ਨਹੀਂ ਨਹੀਂ, ਫੈਸ਼ਨ ਡਿਜ਼ਾਈਨਰ।
ਇਹ ਵੀ ਛੋਟਾ ਕੰਮ ਹੈ।
ਹਾਂ,
ਮਿਲ ਹੈ ਤੁਹਾਡੀ ਮੇਰੇ ਰੈਡੀਮੇਡ ਗਾਰਮੈਂਟਸ।
ਨਹੀਂ ਬਈ ਨਹੀਂ, ਮਿਲ ਹੈ।
ਵੈਸੇ ਅਮੀਰ ਆਦਮੀ ਹੋ, ਸ਼ੌਕ ਹੈ ਤੁਹਾਡਾ ਕੱਪੜਿਆਂ ਦਾ, ਤਾਂ ਹੀ ਦੇਖ ਰਹੇ ਹੋ।
ਉਹ ਬਈ ਮੇਰਾ ਆਪਣਾ ਨਾਮ ਵਿਵੇਕ ਸ਼ੌਕ ਹੈ, ਮੈਨੂੰ ਕਾਹਦਾ ਸ਼ੌਕ ਹੋਏਗਾ?
ਤੇ ਫਿਰ ਤੁਸੀਂ ਇੰਨੀਆਂ ਕਿਤਾਬਾਂ ਰੋਜ਼ ਦੇਖਦੇ ਹੋ, ਲਿਜਾਂਦੇ ਹੋ, ਕੀ ਬਿਜ਼ਨਸ ਕੀ ਹੈ ਆਪਣਾ?